ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗ ਗਿਆ।
ਜੀ।
ਇੱਕ ਰਾਜ ਸਭਾ ਮੈਂਬਰ ਨੂੰ ਉਹ ਮੰਤਰੀ ਬਣਾ ਰਹੇ ਨੇ, ਮੰਤਰੀ ਦੇ ਨਾਲ ਨੂੰ ਚੰਗੇ ਦੋ ਮਹਿਕਮੇ ਵੀ ਦੇਣੇ ਹੈਗੇ ਨੇ, ਕਿਉਂਕਿ ਰਾਜ ਸਭਾ ਫਿਰ ਕਿਸੇ ਹੋਰ ਨੇ ਇੱਥੇ ਬਣਨਾ ਹੈਗਾ।
ਹੂੰ ਹੂੰ ਹੂੰ
ਕੇਜਰੀਵਾਲ ਸਾਹਿਬ ਲਗਾਤਾਰ ਤਿੰਨ ਦਿਨ ਰਹਿ ਗਏ ਨੇ। ਹੁਣ ਮੁੱਖ ਮੰਤਰੀ bhagwant mann ਸਾਹਿਬ ਲਾਜ਼ਮੀ ਤੌਰ ਤੇ ਲੁਧਿਆਣੇ ਇੱਕ ਪੱਕਾ ਹੀ ਉਹ ਪੱਕਾ ਕਹਿੰਦੇ ਟੈਂਪਰੇਰੀ ਆਪਣਾ ਅੱਡਾ ਵੀ ਬਣਾ ਲੈਣਗੇ, ਕੋਈ ਘਰ ਘੁਰ ਲੈ ਲੈਣਗੇ, ਕੋਠੀ ਖਾਲੀ ਕਰਾ ਲੈਣਗੇ ਕਿ ਪ੍ਰਚਾਰ ਕਰਨਾ ਨਾ, ਸੀਟ ਜਿੱਤਣੀ ਆ, ਉਹ ਬੜੀ ਜਿੱਤਣੀ ਜ਼ਰੂਰੀ ਆ।
ਹੂੰ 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 ਹੂੰ
ਔਰ ਬੀਜੇਪੀ ਵੀ ਇੱਥੇ ਸਟਰੋਂਗ ਆ।
ਹੂੰ
ਵੀਹ ਸੌ ਚੌਵੀ ਦੀਆਂ ਲੋਕ ਸਭਾ ਦੇ ਰਿਜ਼ਲਟ ਦੇਖ ਲਈਏ, ਹਾਲਾਂਕਿ ਰਵਨੀਤ ਸਿੰਘ ਬਿੱਟੂ ਇਹਦੇ ਕੋਲ ਬੜੇ ਮਾਰ ਬੜੇ ਫਰਕ ਘੱਟ ਦੇ ਨਾਲ ਆ ਰਿਹਾ, ਤਿੰਨ ਚਾਰ ਹਜ਼ਾਰ ਦਾ ਫਰਕ ਹੈ, ਜ਼ਿਆਦਾ ਨਹੀਂ ਹੈਗਾ।
ਜੀ, ਥੋੜਾ ਫਰਕ ਸੀ।
ਉਹ ਵੀ ਉਹਨਾਂ ਨੂੰ ਉਹ ਬੈਂਸ ਬ੍ਰਦਰ ਜਿਤਾ ਗਏ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ।
ਹੂੰ
ਹੁਣ ਉੱਥੇ ਬੀਜੇਪੀ ਵੀ ਸਟਰੋਂਗ ਕੈਂਡੀਡੇਟ ਉਤਾਰੇਗੀ। ਲੜਾਈ ਜ਼ਬਰਦਸਤ ਤਕੋਣੀ ਲੜਾਈ ਹੋਣੀ ਹੈ। ਇੱਕ ਪਾਸੇ ਭਾਰਤ ਭੂਸ਼ਣ ਆਸ਼ੂ, ਦੂਜੇ ਪਾਸੇ Sanjeev Arora, ਤੀਜੇ ਪਾਸੇ ਬੀਜੇਪੀ ਦਾ ਕਿਹੜਾ ਕੈਂਡੀਡੇਟ ਹੁੰਦਾ, ਤੇ ਉਹਦੇ 'ਚ ਸਰਕਾਰ ਦਾ ਬਹੁਤ ਜ਼ਿਆਦਾ ਜ਼ੋਰ ਲੱਗਣਾ ਵੀ ਸਰਕਾਰ ਹਰ ਹਾਲਤ ਜਿੱਤਣਾ ਚਾਹੇ ਚਾਹੂਗੀ।
ਹੂੰ ਹੂੰ
ਇਸ ਕਰਕੇ ਉੱਥੇ ਜ਼ਿਆਦਾ ਬਿਜ਼ਨਸ ਤਬਕਾ ਹੈਗਾ, ਬਿਜ਼ਨਸ ਤਬਕੇ ਨੂੰ ਫੋਕਸ ਕੀਤਾ ਹੈ।
ਹੂੰ
ਔਰ ਨਵੀਂ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਤੇ ਇੱਕ Sanjeev Arora, ਇਹ ਇਹ ਆਪਣੇ ਬੜੇ ਕਰੀਬੀ ਦੋਸਤ ਨੇ, ਬਹੁਤ ਜ਼ਿਆਦਾ ਕਰੀਬੀ ਦੋਸਤ ਨੇ।
ਹੂੰ ਹੂੰ
ਔਰ ਇੱਕ ਨਵੀਂ ਜਿਹੜੀ ਗੱਲ ਹੈਗੀ ਹੈ ਕਿ ਇਹਨਾਂ ਨੂੰ ਇੱਕ ਦੂਜੇ ਦੇ ਖਿਲਾਫ ਬੋਲਣਾ ਪਊਗਾ।
ਹੂੰ
ਤੀਜੀ ਜਿਹੜੀ ਮਹੱਤਵਪੂਰਨ ਆ, ਜਿਹੜੇ Sanjeev Arora ਸਾਹਿਬ ਆ, ਇਹਨਾਂ ਦੇ ਵੱਡ ਵਡੇਰੇ ਲੁਧਿਆਣੇ ਦੇ ਵਿੱਚ ਰਹੇ ਨੇ ਔਰ ਇਹ ਤੇ ਦਿੱਲੀ ਰਹੇ ਹੈਗੇ ਨੇ।
ਹੂੰ ਹੂੰ
ਇਹ ਬਿਜ਼ਨਸਮੈਨ ਹੀ ਫੇਲ ਹੋ ਗਏ ਸੀ ਇੱਥੇ।
ਹੂੰ
ਇਹਨਾਂ ਦਾ ਇੱਕ ਕਰਾਊਨ ਘਿਓ ਕਰਕੇ ਇੱਕ ਕੰਪਨੀ ਹੁੰਦੀ ਸੀ ਇਹਨਾਂ ਦੀ ਬਜ਼ੁਰਗਾਂ ਦੀ, ਉਹ ਇਹ ਕੋ ਬਾਅਦ ਚ ਸੰਭਲੀ ਨਹੀਂ।
ਹੂੰ ਹੂੰ
Sanjeev Arora ਸਾਹਿਬ ਗਏ ਦਿੱਲੀ ਜਾ ਕੇ ਬਿਜ਼ਨਸਮੈਨ ਬਣ ਗਏ, ਦਿੱਲੀ ਤੋਂ ਹੀ ਇਹ ਪੈਰਾਸ਼ੂਟ ਰਾਹੀਂ ਰਾਜ ਸਭਾ ਮੈਂਬਰ ਬਣ ਗਏ। ਇਹਨਾਂ ਦਾ ਤੇ ਇੱਥੇ ਆਪਣਾ ਘਰ ਵੀ ਨਹੀਂ ਹੈਗਾ।
ਹੂੰ
ਲੁਧਿਆਣੇ ਦਾ ਇੱਕ ਬਹੁਤ ਵੱਡੇ ਵਪਾਰੀ ਨੇ, ਲੁਧਿਆਣੇ ਦੇ ਨਹੀਂ ਆਪਾਂ ਕਹਿ ਸਕਦੇ ਕਿ ਇੰਡੀਆ ਦੇ ਜਿਹੜੇ ਮੋਸਟ ਵੱਡੇ ਜਿਹੜੇ ਇੰਡਸਟਰੀਲਿਸਟ ਨੇ, ਉਹ ਮੰਨ ਲਓ ਜੇ ਇੰਡੀਆ ਦੇ ਸੌ ਨੇ ਨਾ, ਉਹਦੇ 'ਚ ਸੱਤਰ ਅੱਸੀ ਤੇ ਇਕੱਲੇ ਲੁਧਿਆਣੇ ਦੇ ਹੋਣਗੇ।
ਹੂੰ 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 ਹੂੰ
ਉਹਨਾਂ ਵਿੱਚੋਂ ਇੱਕ ਜਿਹੜਾ ਇੰਡਸਟਰੀਲਿਸਟ ਆ, ਉਹਦਾ ਫਾਰਮ ਹਾਊਸ ਆ, ਤੇ ਅੱਜ ਕੱਲ੍ਹ ਤੇ ਅਰੋੜਾ ਸਾਹਿਬ ਉੱਥੇ ਰਹਿੰਦੇ ਹੈਗੇ ਨੇ।
ਹੂੰ ਹੂੰ ਜੀ।
ਉਹਨਾਂ ਦਾ ਆਪਣਾ ਲੁਧਿਆਣੇ ਸ਼ਹਿਰ ਦੇ ਵਿੱਚ ਘਰ ਨਹੀਂ ਹੈਗਾ।
ਹੂੰ
ਬਸ ਇਹ ਕਿ ਉਹਨਾਂ ਦੇ ਜਿਹੜੇ ਬਜ਼ੁਰਗ ਸੀ ਉਹ ਲੁਧਿਆਣੇ ਦੇ ਸੀ, ਤੇ ਇਸ ਕਰਕੇ ਇਹ ਸਾਰੇ ਮੁੱਦੇ ਉੱਠਣਗੇ ਕਿ ਜਿਹੜੇ ਬੰਦੇ ਦੀ ਇੱਥੇ ਆਪਣਾ ਘਰ ਨਹੀਂ ਹੈਗਾ, ਠੀਕ ਹੈ, ਪੁਰਾਣਾ ਪਿਛੋਕੜ ਸੀ, ਰਹਿੰਦੇ ਤੁਸੀਂ ਦਿੱਲੀ ਹੋ, ਇੱਥੇ ਤੁਸੀਂ ਕਿਸੇ ਬਿਜ਼ਨਸਮੈਨ ਦੇ ਉਦਯੋਗਪਤੀ ਦੇ ਫਾਰਮ ਫਾਰਮ ਹਾਊਸ ਤੇ ਰਹਿ ਰਹੇ ਹੋ, ਤੇ ਤੁਸੀਂ ਉਸ ਏਰੀਆ ਦੀ ਸੇਵਾ ਕਿਵੇਂ ਕਰੋਗੇ?
ਹੂੰ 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 ਹੂੰ
ਉਸੇ ਫਾਰਮ ਹਾਊਸ ਦੇ ਵਿੱਚ ਤਿੰਨ ਦਿਨ arvind kejriwal ਸਾਹਿਬ ਰਹੇ ਹੈਗੇ ਨੇ।
ਹੂੰ
ਤੇ ਇਹ ਜਿਹੜੀ ਲੁਧਿਆਣਾ ਪੱਛਮੀ ਦੀ ਸੀਟ ਆ, ਬੜੀ ਜ਼ਬਰਦਸਤ ਲੜਾਈ ਹੋਣੀ ਆ।
ਹੂੰ
ਔਰ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ ਨੇ ਤਾਂ ਇੱਕ ਮੈਸੇਜ ਦੇ ਦਿੱਤਾ ਹੈਗਾ ਕਿ ਮੈਨੂੰ ਇਸ ਇਲੈਕਸ਼ਨ ਦੇ ਵਿੱਚ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਲੋੜ ਨਹੀਂ ਹੈਗੀ, ਤੇ ਜੇ ਇਹ ਮੈਸੇਜ ਚਲਾ ਗਿਆ ਤੇ ਲਾਜ਼ਮੀ ਤੌਰ ਤੇ ਕਾਂਗਰਸ ਪਾਰਟੀ ਤੇ ਜ਼ਿਆਦਾ ਜਿਹੜਾ ਅਸਰ ਪਏਗਾ।
ਜੀ। ਹੂੰ
ਹੁਣ ਇਹ ਜਿਹੜੀ ਲੜਾਈ ਆ, ਜਿਹੜੇ ਦੋਨਾਂ ਦੇ ਵਿਚਕਾਰ ਮਨਭੇਦ ਵੀ ਆ ਤੇ ਮਤਭੇਦ ਵੀ ਆ, ਹੁਣ ਜਿਹੜੇ ਪਾਰਟੀ ਮਾਮਲੇ ਦੇ ਇੰਚਾਰਜ ਆ ਭੁਪੇਸ਼ ਬਘੇਲ, ਉਹ ਕਿਵੇਂ ਸੈਟਲ ਕਰਦੇ ਹੈਗੇ ਨੇ, ਉਹਨਾਂ ਦਾ ਧਿਆਨ ਇੱਥੇ ਘੱਟ ਆ, ਉਹ ਤੇ ਆਪ ਈਡੀ ਨੇ ਬੁਰੀ ਤਰ੍ਹਾਂ ਫਸਾ ਲਏ ਹੈਗੇ ਨੇ, ਤੇ ਇਹ ਲੜਾਈ ਵੱਧ ਸਕਦੀ।
ਹੂੰ ਹੂੰ
ਤੇ ਇਹਦਾ ਇਸ ਇਸ ਇਲੈਕਸ਼ਨ ਦਾ ਜਿਹੜਾ ਪਰਛਾਵਾਂ ਨਾ, ਉਹ ਫਿਰ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਵੀ ਦਿਖਾਈ ਦੇਗਾ।